ਤਾਂ chandigarh ਦੇ ਵਿੱਚ ਹੁਣ ਖੁੱਲੇ ਦੇ ਵਿੱਚ ਕੂੜਾ ਸੁੱਟਣ ਵਾਲਿਆਂ ਦੀ ਖੈਰ ਨਹੀਂ ਹੈ। ਦਰਅਸਲ chandigarh Nagar Nigam ਨੇ ਇੱਕ ਨਵੀਂ ਪਹਿਲ ਕੀਤੀ ਹੈ। ਤੁਸੀਂ ਕੂੜਾ ਸੁੱਟੋਗੇ ਤਾਂ ਤੁਹਾਡੇ ਘਰ ਦੇ ਬਾਹਰ ਢੋਲੀ ਢੋਲ ਵਜਾਉਣਗੇ। chandigarh ਦੇ ਵਿੱਚ ਹੁਣ ਖੁੱਲ੍ਹੇਆਮ ਦੇ ਵਿੱਚ ਕੂੜਾ ਸੁੱਟਣ ਵਾਲਿਆਂ ਦੀ ਖੈਰ ਨਹੀਂ ਹੈ। ਦੱਸ ਦੇ ਕਿ chandigarh Nagar Nigam ਦੀ ਇੱਕ ਨਿਵੇਕਲੀ ਪਹਿਲ ਜੋ ਨਜ਼ਰ ਆਈ ਹੈ, ਤੁਸੀਂ ਕੂੜਾ ਸੁੱਟੋਗੇ ਤਾਂ ਤੁਹਾਡੇ ਘਰ ਦੇ ਬਾਹਰ ਢੋਲ ਵਜਾ ਕੇ ਤੁਹਾਡੇ ਕੂੜੇ ਨੂੰ ਵਾਪਸ ਕਰ ਦਿੱਤਾ ਜਾਵੇਗਾ। ਤਾਂ ਨਿਗਮ ਅਧਿਕਾਰੀ ਤੁਹਾਡਾ ਚਲਾਨ ਵੀ ਕੱਟਣਗੇ, ਤੁਹਾਡੇ ਘਰ ਅੱਗੇ ਸ਼ਰਮਿੰਦਗੀ ਦਾ ਢੋਲ ਇਹ ਵੱਜਣ ਵਾਲਾ ਹੈ। ਤਾਂ ਖੁੱਲ੍ਹੇਆਮ ਦੇ ਵਿੱਚ ਕੂੜਾ ਸੁੱਟਣ ਵਾਲਿਆਂ ਦੇ ਲਈ ਇਹ ਖਾਸ ਖਬਰ ਹੈ, ਧਿਆਨ ਦੇ ਨਾਲ ਸੁਣ ਲਓ ਕਿ ਜੇ ਤੁਸੀਂ ਕੂੜਾ ਸੁੱਟੋਗੇ, ਢੋਲ ਵਜਾ ਕੇ ਤੁਹਾਡਾ ਕੂੜਾ ਬਾਇੱਜ਼ਤ ਤੁਹਾਨੂੰ ਵਾਪਸ ਕੀਤਾ ਜਾਏਗਾ। ਤੇ ਸਾਡੇ ਨਾਲ ਫੋਨ ਲਾਈਨ ਤੇ ਦਲਜੀਤ ਸਿੰਘ ਜੁੜ ਚੁੱਕੇ ਨੇ। ਦਲਜੀਤ, chandigarh ਦੇ ਲੋਕਾਂ ਦੇ ਲਈ ਖਾਸ ਖਬਰ ਹੈ ਕਿ ਜੇਕਰ ਉਹ ਕੂੜਾ ਸੁੱਟਦੇ ਨੇ, ਢੋਲ ਵਜਾ ਕੇ ਬਾਇੱਜ਼ਤ ਉਹਨਾਂ ਦਾ ਕੂੜਾ ਉਹਨਾਂ ਨੂੰ ਵਾਪਸ ਕੀਤਾ ਜਾਵੇਗਾ। ਇੱਕ ਨਿਵੇਕਲੀ ਪਹਿਲ ਹੈ ਜੋ ਕਿ chandigarh Nagar Nigam ਦੀ ਵੇਖਣ ਨੂੰ ਮਿਲੀ ਹੈ। ਕੀ ਕੁਝ ਅਪਡੇਟ ਹੈ, ਕਦੋਂ ਤੋਂ ਇਹ ਰੂਲ ਜੋ ਸ਼ੁਰੂ ਹੋ ਰਿਹਾ ਹੈ?
ਅਹ ਦੇਖੋ, ਬਿਲਕੁਲ Chandigarh Nagar Nigam ਵੱਲੋਂ ਇੱਕ ਨਿਵੇਕਲੀ ਸ਼ੁਰੂਆਤ ਕੀਤੀ ਗਈ ਹੈ, ਕਿਉਂਕਿ chandigarh ਦੇ ਵਿੱਚ ਅਕਸਰ ਦੇਖਿਆ ਜਾਂਦਾ ਸੀਗਾ ਕਿ ਲੋਕ ਜਿਹੜੇ ਨੇ ਆਪਣੇ ਲਿਫਾਫੇ ਦੇ ਵਿੱਚ ਕੂੜਾ ਇੱਧਰ ਉੱਧਰ ਸੁੱਟਦੇ ਸੀਗੇ। ਹੁਣ ਇੱਕ ਨਿਵੇਕਲੀ ਪਹਿਲ ਜਿਹੜੀ ਹੈਗੀ ਨਗਰ ਨਿਗਮ ਵੱਲੋਂ ਕੀਤੀ ਗਈ ਹੈ। ਹੁਣ ਜਿਹੜਾ ਕੂੜਾ ਸੁੱਟੇਗਾ, ਉਹਦਾ ਕੂੜਾ ਜਿਹੜਾ ਹੈਗਾ ਉਹਦਾ ਬੇ ਐਨ ਨੂੰ ਐਨ ਢੋਲ ਵਜਾ ਕੇ ਉਹਨੂੰ ਵਾਪਸ ਜਿਹੜਾ ਕੀਤਾ ਜਾਏਗਾ। ਇਹਦੇ ਨਾਲ ਨਾਲ ਇਹ ਵੀ ਨਗਰ ਨਿਗਮ ਨੇ ਕਿਹਾ ਕਿ ਜਿਹੜਾ ਕੂੜੇ ਖਿੱਚਣ ਵਾਲੇ ਦੀ ਫੋਟੋ ਖਿੱਚ ਕੇ ਭੇਜੇਗਾ, ਉਹਨੂੰ ਢਾਈ ਸੌ ਰੁਪਏ ਦਾ ਜਿਹੜਾ ਹੈਗਾ ਇਨਾਮ ਵੀ ਦਿੱਤਾ ਜਾਏਗਾ। ਇਹ ਨਿਵੇਕਲੀ ਪਹਿਲ ਜਿਹੜੀ ਹੈਗੀ chandigarh ਸ਼ਹਿਰ ਦੇ ਵਿੱਚ ਕੀਤੀ ਗਈ ਹੈ, ਤਾਂ ਕਿ ਜਿਹੜਾ chandigarh ਹੈਗਾ ਸਿਟੀ ਬਿਊਟੀਫੁਲ, ਇਹਨੂੰ ਨੰਬਰ ਵਨ ਜਿਹੜਾ ਹੈਗਾ ਬਣਾਇਆ ਜਾ ਸਕੇ।
ਜੀ। ਤਾਂ ਬਿਲਕੁਲ ਜ਼ਾਹਿਰ ਜਿਹੀ ਗੱਲ ਹੈ ਕਿ ਸਿਟੀ ਬਿਊਟੀਫੁਲ ਦੇ ਨਾਮ ਤੋਂ chandigarh ਸ਼ਹਿਰ ਨੂੰ ਜਾਣਿਆ ਜਾਂਦਾ ਹੈ, ਪਰ ਅਸੀਂ ਵੇਖਦੇ ਹਾਂ ਅਕਸਰ ਹੀ ਕਿ ਕਈ ਥਾਵਾਂ ਤੇ ਕੂੜੇ ਦੇ ਵੱਡੇ ਵੱਡੇ ਢੇਰ ਸਾਨੂੰ ਅਕਸਰ ਹੀ ਨਜ਼ਰ ਆਉਂਦੇ ਨੇ।
ਆ ਦੇਖੋ, ਬਿਲਕੁਲ ਅ, chandigarh ਦੇ ਵਿੱਚ ਅ, ਸਫਾਈ ਅਭਿਆਨ ਨੂੰ ਲੈ ਕੇ ਜਿਹੜਾ ਹੈਗਾ ਲਗਾਤਾਰ ਜਿਹੜੇ ਹੈਗੇ ਪ੍ਰੋਗਰਾਮ ਕੀਤੇ ਜਾਂਦੇ ਨੇ। ਇੱਥੋਂ ਤੱਕ ਕਿ ਜਿਹੜਾ ਹੈਗਾ ਹੁਣ chandigarh ਦੇ ਵਿੱਚ ਅ, ਜਿਹੜਾ ਕੂੜਾ ਕਰਕਟ ਹੈਗਾ ਡੋਰ ਟੂ ਡੋਰ ਜਿਹੜਾ ਹੈਗਾ ਕਲੈਕਸ਼ਨ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਅਗਰ ਫਿਰ ਵੀ ਜਿਹੜੇ ਲੋਕ ਜਿਹੜੇ ਬਾਹਰ ਇਹ ਸਿੱਟਦੇ ਨੇ, ਇਸ ਤਰੀਕੇ ਨਾਲ ਕੂੜਾ ਸਿੱਟਦੇ ਨੇ, ਉਹਨਾਂ ਲਈ ਇਹ ਨਿਵੇਕਲੀ ਜਿਹੜੀ ਕਿ ਪਹਿਲ ਕੀਤੀ ਗਈ ਹੈ। ਇਹਦੇ ਨਾਲ ਨਾਲ ਅ, ਅਗਰ ਕੋਈ ਕੂੜਾ ਸੁੱਟਦੇ ਦੀ ਫੋਟੋ ਵੀ ਭੇਜੇਗਾ ਨਗਰ ਨਿਗਮ ਨੂੰ, ਉਹਨੂੰ ਜਿਹੜਾ ਹੈਗਾ ਢਾਈ ਸੌ ਰੁਪਏ ਦਾ ਇਨਾਮ ਦਿੱਤਾ ਜਾਏਗਾ। ਇਹਦੇ ਨਾਲ ਨਾਲ ਇੱਕ ਹੋਰ ਨਗਰ ਨਿਗਮ ਕਰਨ ਜਾ ਰਿਹਾ, ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈਗਾ, ਜਿਹੜਾ ਕਿ ਪਾਰਕਾਂ ਦੇ ਵਿੱਚ ਕੁੱਤੇ ਲੈ ਕੇ ਘੁੰਮਦੇ ਨੇ, ਅਗਰ ਉਹਨੂੰ ਪੋਟੀ ਕਰਾਉਂਦੇ ਦੀ ਕੋਈ ਫੋਟੋ ਖਿੱਚ ਕੇ ਭੇਜੇਗਾ, ਉਹਦੇ ਉੱਪਰ ਵੀ ਜਿਹੜੀ ਕਿ ਕਾਰਵਾਈ ਕੀਤੀ ਜਾਏਗੀ ਤੇ ਉਹਨੂੰ ਜੁਰਮਾਨਾ ਜਿਹੜਾ ਹੈਗਾ ਲਗਾਇਆ ਜਾਏਗਾ।
ਜੀ। ਹੂੰ ਜੀ ਜੀ ਠੀਕ ਹੈ ਠੀਕ ਹੈ ਠੀਕ ਹੈ ਦਲਜੀਤ, ਬਹੁਤ ਬਹੁਤ ਸ਼ੁਕਰੀਆ, ਹਮ ਜਾਣਕਾਰੀ ਦਰਸ਼ਕਾਂ ਤੱਕ ਪਹੁੰਚਾਈ ਹੈ। ਤਾਂ ਹੁਣ ਕੂੜਾ ਸੁੱਟਣ ਵਾਲਿਆਂ ਦੀ ਖੈਰ ਨਹੀਂ ਹੈ। Chandigarh Nagar Nigam ਦੇ ਵੱਲੋਂ ਇੱਕ ਜੋ ਨਿਵੇਕਲੀ ਪਹਿਲ ਕੀਤੀ ਗਈ।